ਡਰੋਨ ਦਾ ਵੀ ਦਿਖਾ ਦੇ ਇਹਨਾਂ ਨੂੰ ਸਾਰਿਆਂ ਨੂੰ।
ਬੂਟੇ ਲਾਉਣੇ ਬੂਟੇ।
ਵੌਇਸ ਓਵਰ ਆਪਦਾ ਹੀ ਲਾਉਣਾ।
ਵੌਇਸ ਓਵਰ ਨਾਲ ਹੀ ਵੌਇਸ ਓਵਰ ਆ।
ਅੱਛਾ।
ਠੀਕ ਆ, ਟੋਆ ਦੇਖ ਤਾਂ ਲਾਡੀ।
ਆ ਜੀ ਟ੍ਰੇਨ ਜਾ ਰਹੀ ਆ।
ਲਾਡੀ ਅੱਕ ਨਾ ਅੱਕ।
ਉਹ ਸਾਡਾ ਵੀਰ ਅੱਕ ਨਾਲ ਚੁੰਬੜਿਆ ਹੋਇਆ। ਇੱਧਰ ਸਾਡਾ ਵੀਰ ਇਹ ਟੋਆ ਪੱਟ ਰਹੀ ਹੈਗੀ। ਇਹ ਸਾਡਾ ਵੀਰ ਟੋਆ ਪੱਟ ਰਹੀ ਹੈਗੀ। ਬਾਜੀ, ਕੀ ਕਰਨ ਲੱਗੇ ਤੁਸੀਂ?
ਐਂ ਬਣਾਉਣ ਲੱਗੇ ਬੱਕਰਾ।
ਅੱਛਾ ਜੀ, ਇਕੱਲੇ ਖਾਓਗੇ ਕਿ ਸਾਨੂੰ ਵੀ ਖਾਓ?
ਅੱਜ ਹੈਗੀ 15 ਅਗਸਤ। ਸਕੂਟਰੀ ਦੀ ਲਾਈਟ ਬੰਦ ਕਰ ਹੋਵੇ, ਸਕੂਟਰੀ ਚੱਲਦੀ ਪਈ ਐ, ਤੇਰੀ ਬਿਜਲੀ ਖਾਈ ਜਾਂਦੀ।
ਉਹ ਤੇਰੀ!
ਓਏ ਸ਼ਾਬਾਸ਼ ਸ਼ਾਬਾਸ਼, ਇਹ ਡਾਇਰੈਕਟ ਕਰਾਈ ਆ?
ਡਾਇਰੈਕਟ ਕਰਾਈ ਕਹਿੰਦਾ।
ਭਾਬੀ ਦਾ ਫੋਨ ਆ ਗਿਆ।
ਇਨਵਰਟਰ ਤੇ ਕੀਤੀ ਨਾ।
ਲੈ ਵੀ ਮਿੱਤਰੋ, ਚੁੱਲ੍ਹਾ ਰੈਡੀ ਹੋ ਗਿਆ ਆਪਣਾ।
ਚੁੱਲ੍ਹਾ is ready ਦੇਖ ਦੇ।
ਚੁੱਲ੍ਹਾ ਰੈਡੀ ਹੋ ਗਿਆ, ਠੀਕ ਆ। ਤੇ ਆ ਆਪਣਾ ਸਮਾਨ ਪਿਆ,
ਮੀਂਹ ਵੀ ਸਟਾਰਟ ਮੀਂਹ ਵੀ ਸਟਾਰਟ ਹੋ ਗਿਆ।
ਆ ਪਿਆ ਕੂਕਰ,
ਮੂੰਹ ਦਾ ਨਾ ਨਾ।
ਆ ਗਿਆ ਸਤਲੁਜ,
ਰੱਖ ਇੱਥੇ ਮੈਂ ਵੀ ਤੇ ਫੇਰ ਹੀ।
ਆ ਹੈਗੇ ਅਸੀਂ।
ਤੇ ਵੀਰ ਗਲਾ
ਬੱਕਰਾ ਬਣਾ ਕੇ ਫਿਰ ਤੁਹਾਨੂੰ ਮਿਲਦੇ ਆਂ। ਵਿੱਚ ਵਿੱਚ ਦਿਖਾਵਾਂਗੇ ਤੁਹਾਨੂੰ ਹੋਰ ਅਸੀਂ ਕੀ ਕੀ ਕਰਦੇ ਆਂ। ਬਣੇ ਰਹੋ ਨਾਲ ਸਾਡੇ। ਲਓ ਜੀ, ਪਿਆਜ਼ ਕੱਟ ਲਿਆ, ਠੀਕ ਆ। ਪਿਆਜ਼ ਹੋ ਗਏ ਆਪਣੇ ਕੱਟ। ਪਿੱਛੇ ਬੰਦੇ ਕਰ ਰਿਹਾ ਸੈਟਿੰਗ ਅੱਗ ਉੱਗ ਦੀ, ਠੀਕ ਆ। ਕੁੱਕਰ ਰੱਖਤਾ ਆ, ਅੱਗ ਬਾਲਣ ਦੀ ਤਿਆਰੀ ਆ। ਉਹ ਪਈਆਂ ਆਪਣੀਆਂ ਲੱਕੜਾਂ, ਬਾਹਰ ਰਹਿ ਗਿਆ ਥੋੜਾ ਹੀ ਕੰਮ।
ਚਾਬੀ ਤੇ ਦੇ ਦੇ ਵੀਰ।
ਮਿੱਤਰੋ, ਅੱਗ ਸਾਡੀ ਬਲ ਗਈ ਸੀਗੀ ਤੇ ਇੱਥੇ ਜਿਹੜੇ ਡਿਊਟੀ ਆ ਪ੍ਰਭਾ ਪੁਲ ਤੇ, ਉਹ ਬੰਦੇ ਆ ਗਏ। ਉਹ ਕਹਿੰਦੇ ਵੀ ਪਾਣੀ ਹੋ ਗਿਆ ਤੇਜ਼, ਪਿੱਛੋਂ ਛੱਡਤਾ ਪਾਣੀ। ਆ ਦੇਖੋ ਪਾਣੀ ਦੀ ਸਪੀਡ। ਉਹ ਕਹਿੰਦੇ ਵੀ ਚੱਕ ਲਓ ਆ ਟੈਂਟ ਫੋੜਾ ਤੇ ਭੱਜੋ ਇੱਥੋਂ, ਵੀ ਪਾਣੀ ਕਦੇ ਵੀ ਆ ਸਕਦਾ, ਤੁਹਾਡਾ ਨੁਕਸਾਨ ਹੋ ਸਕਦਾ। ਤੇ ਫੇਰ ਮਹਾਰਾਜ ਅਸੀਂ ਆਪਦਾ ਸਮਾਨ ਸਮੂਨ ਕਰ ਲਿਆ ਪੈਕ ਤੇ ਅਸੀਂ ਚੱਲੇ ਹੁਣ ਘਰੇ। ਵੈਸੇ ਸਾਡਾ ਪਿਆਜ਼ ਪੂਜ ਵੀ ਅਸੀਂ ਕੱਟ ਲਿਆ ਸੀ ਸਾਰਾ ਕੁਝ, ਜਿੱਦਾਂ ਸਮਾਨ ਸਮੂਨ ਰੈਡੀ ਕਰ ਲਿਆ ਸੀਗਾ। ਤੇ ਅੱਗ ਵੀ ਸਾਡੀ ਆ ਤਕਰੀਬਨ ਬਾਲੀ ਗਈ ਸੀ। ਆ ਦੇਖੋ ਤੁਸੀਂ, ਤੁਹਾਨੂੰ ਅੱਗ ਦਿਖਾਉਣਾ ਮੈਂ। ਆਹ ਦੇਖੋ, ਅੱਗ ਵੀ ਸਾਡੀ ਬਲ ਗਈ ਸੀਗੀ। ਤੇ ਫੇਰ ਯਾਰ ਅਸੀਂ ਕਿਹਾ ਕਿਉਂ ਮਰਨਾ। ਆ ਦੇਖੋ ਪਾਣੀ ਕਿੰਨਾ ਤੇਜ਼ ਹੋ ਗਿਆ। ਔਰ ਪਾਣੀ ਦੀ ਸਪੀਡ ਦਿਖਾਉਣਾ ਮੈਂ, ਰੁਕ ਜਾਓ। ਆਹ ਦੇਖੋ, ਦੇਖ ਰਹੇ ਹੋ ਪਾਣੀ ਦੀ ਸਪੀਡ। ਪਾਣੀ ਬਹੁਤ ਜ਼ਿਆਦਾ ਹੋ ਗਿਆ ਸਤਲੁਜ 'ਚ। ਤਾਂ ਕਰਕੇ ਵੀ ਹੁਣ ਅਸੀਂ ਚੱਲੇ ਆ ਘਰੇ। ਘਰੇ ਜਾ ਕੇ ਬਣਾਉਂਦੇ ਆ ਬੱਕਰਾ, ਫੇਰ ਤੁਹਾਨੂੰ ਦਿਖਾਉਂਦੇ ਆ। ਓਏ ਅੱਗ ਬੁਝਾ ਦਈਏ ਕਿ ਰਹਿਣ ਦੀਏ?
ਰਹਿਣ ਦਾ ਤੇ ਬਲਦੀ ਰਹਿੰਦੇ, ਅੱਗ ਨਹੀਂ ਬੁਝਾਈ ਦੀ ਹੁੰਦੀ ਕਦੇ ਵੀ।
ਚਲੋ ਚੱਲੇ ਹੁਣ ਅਸੀਂ, ਚੱਲੇ ਹੁਣ ਅਸੀਂ ਭਰਾਵਾ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਘਰੇ ਜਾ ਕੇ। ਹੁਣ ਕਹਿੰਦਾ ਸਾਰੇ ਕਹਿੰਦੇ ਸਕੂਲੇ ਤੁਸੀਂ
ਹਮ ਨਹੀਂ ਜ਼ਿਆਦਾ ਸਕੂਲ ਬਾਬਾ।
ਹੈਂ
ਵੈਸੇ ਵੀ।
ਅਸੀਂ
ਜਾਣਾ ਆ ਤੂੰ ਵੀ? ਕਿਹੜੇ ਸਕੂਲੇ ਪੜ੍ਹਦਾ?
ਲਾਡੋਵਾਲ।
ਲਾਡੋਵਾਲ। ਅੱਜ ਛੁੱਟੀ ਸੀ ਫਿਰ ਨਾ?
15 ਅਗਸਤ।
ਅੱਛਾ, 15 ਅਗਸਤ ਦੀ ਛੁੱਟੀ ਅੱਜ। ਕਿਹੜੀ ਕਲਾਸ ਚ ਪੜ੍ਹਦਾ?
ਤੀਜੀ।
ਤੀਜੀ ਚ ਪੜ੍ਹਦਾ।
ਏਦਾਂ ਕਰਦੇ ਹਾਂ ਤੇਰੀ ਸ਼ਾਵਾ ਸ਼ਾਵਾ।
ਸ਼ਾਬਾਸ਼ ਸ਼ਾਬਾਸ਼।
ਤੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੱਛੀਆਂ ਇੱਥੋਂ ਤੁਹਾਨੂੰ ਲੱਭਦੀਆਂ ਆ?
ਮਾਛੀ ਪਕੜਦਾ ਮਾਛੀ।
ਹੈਂ?
ਮੈਸੇਜ ਮਾਰਦਾ ਉਹ ਮੈਂ ਉਹਨੂੰ।
ਹੈਂ, ਮੈਸੇਜ ਮਾਰਦਾ?
ਨਹੀਂ, ਉਹ ਕਹਿੰਦਾ ਮੈਂ ਨਹੀਂ ਮਾਰਦਾ, ਉਹ ਮਾਰਦੇ ਆ।
ਅੱਛਾ ਅੱਛਾ।
ਚੱਲ ਪੱਟੀ।
ਜਿਹੜੇ ਕੱਛੂ ਕੁੱਛੂ ਹੁੰਦੇ ਇਹਦੇ ਵਿੱਚ ਕਿ ਨਹੀਂ, ਕੱਲੀਆਂ ਮੱਛੀਆਂ ਹੁੰਦੀਆਂ?
ਹੁੰਦੇ ਆ ਕੁਛ।
ਕੱਛੂ ਵੀ ਹੁੰਦੇ ਆ।
ਪਕੜੇ।
ਟ੍ਰੇਨ ਆ ਗਈ ਪਿੱਛੇ।
ਪੱਟੀ ਕਿਹੜਾ ਫੋਨ ਆ? ਬਾਲੀ ਕਲੈਰਿਟੀ ਆ।
ਤੇ ਮੱਛੀਆਂ ਫੜ ਕੇ ਫੇਰ ਕੀ ਕਰਦੇ ਆ? ਖਾਂਦੇ ਆ?
ਵੇਚ ਦਿੰਦੇ।
ਵਿੱਚ ਦਾ ਵਿੱਚ ਦਾ।
ਹੈਂ, ਵੇਚਦੇ ਆ ਨਾ? ਠੀਕ ਆ। ਵੀ ਤਾਂ ਤੁਸੀਂ ਜੇ ਤੁਸੀਂ ਇੱਥੇ ਰਹਿੰਦੇ ਆ, ਫਿਰ ਤੁਹਾਡਾ ਗੁਜ਼ਾਰਾ ਗੁਜ਼ੂਰਾ ਕਿੱਦਾਂ ਚੱਲਦਾ?
ਖਾਂਦੇ ਹੋਣੇ, ਵੇਚਣ ਜੋਗੀਆਂ ਕਿਤੇ ਫੜ ਹੁੰਦੀਆਂ।
ਰੋਟੀ ਪਾਣੀ ਦਾ ਕਿੱਦਾਂ? ਮੰਮੀ ਡੈਡੀ ਕੀ ਕਰਦੇ?
ਕੰਮ।
ਕੰਮ ਕਰਦੇ ਆ ਨਾ? ਮਤਲਬ ਕਿਤੇ ਦਿਹਾੜੀ ਦਿਹੂੜੀ ਕਰਦੇ ਆ ਜਾਂ ਮਤਲਬ ਮੱਝਾਂ ਮੁੱਝਾਂ ਚਾਰਦੇ ਆ? ਕੀ ਕੰਮ ਕਰਦੇ?
ਕੰਪਨੀ में काम।
ਅੱਛਾ, ਕੰਪਨੀ 'ਚ ਕੰਮ ਕਰਦੇ ਆ ਨਾ।
ਤੇ ਬਾਇਓਡਾਟਾ
ਠੀਕ ਆ, ਚੱਲ ਵਧੀਆ ਯਾਰ, ਪੜ੍ਹੋ ਲਿਖੋ, ਪੜ੍ਹ ਕੇ ਵਧੀਆ ਕੰਮ ਧੰਦਾ ਕਰੋ ਕੋਈ।
ਸਾਡੇ ਵਾਂਗੂ ਫਿਸ਼ਿੰਗ ਕਰੋ।
ਚੱਲ ਬਾਏ ਕਰਦੇ। ਲੋ ਵੀ ਉੱਥੋਂ ਘੁੰਮ ਕੇ ਹੁਣ ਟਪਰੀ ਤੋਂ ਚਾਹ ਪੀਣ ਆ ਗਏ ਆ। ਆ ਟਪਰੀ ਆ ਸਾਡੀ।
ਹਾਂ, ਮੈਂ ਨਹੀਂ ਦੇਖਿਆ ਉਹਨਾਂ ਨੇ ਤੇ ਮੈਂ ਖੜ ਜਾਣਾ ਸੀਗਾ। ਹਾਂ, ਹੋਰ ਸੁਣਾਓ?
ਠੀਕ ਆ, ਚਾਹ ਪੀ ਲਈਏ ਘੁੱਟ ਕੇ, ਫੇਰ ਚੱਲਦੇ ਆ ਘਰੇ।
ਓਕੇ। ਮੈਂ ਇੱਧਰ ਆਇਆ ਸੀ, ਅਸੀਂ ਘੁੰਮਣ ਆਏ
ਉਹ ਚਾਹ ਪੀਣ ਆ ਗਏ ਇੱਥੇ ਜੰਗਲਾਂ 'ਚ, ਚਾਹ ਪੀਣ ਆ ਗਏ ਅਸੀਂ ਜੰਗਲਾਂ 'ਚ।
ਫਲੋਰ ਤੇ ਦਰਿਆ ਨਹੀਂ ਹੈਗਾ ਬਸ ਉਹਦੇ
ਜੰਗਲਾਂ 'ਚ ਜਾ ਕੇ ਚਾਹ ਪੀਣ। ਜੰਗਲੀ ਦੇਖਣਾ, ਜੰਗਲੀ ਆ ਜੰਗਲੀ।
हेलो भाई, क्या कहना चाहते हो?
ਲੈ ਵੀ ਮਿੱਤਰੋ, ਅੱਜ ਪੀਣੀ ਆ ਚੁੱਲ੍ਹੇ ਵਾਲੀ ਚਾਹ। ਅੱਜ ਪੀਵਾਂਗੇ ਚੁੱਲ੍ਹੇ ਵਾਲੀ ਚਾਹ ਜੰਗਲਾਂ ਦੇ ਵਿੱਚ। ਇੱਧਰ ਸਾਰਾ ਜੰਗਲ ਆ, ਆਹ ਸਾਰਾ ਜੰਗਲ ਆ। ਆਹ ਦੇਖੋ, ਅੱਜ ਪੀਣੀ ਚੁੱਲ੍ਹੇ ਦੀ ਗੁੜ ਵਾਲੀ ਚਾਹ। ਗਰਮੀ ਬਹੁਤ ਅੱਜ ਯਾਰ। ਆ ਮਾਤਾ ਨੇ ਪੱਖਾ ਦੇ ਦਿੱਤਾ ਸਾਨੂੰ। ਆ ਮਾਤਾ ਕਹਿੰਦੀ ਪੱਖਾ ਚੱਲੂ, ਉਹ ਤਾਂ ਗਰਮੀ ਬਹੁਤ ਆ। ਚਾਹ ਆਪਣੀ ਬਣਦੀ ਆ।
ਸਟੀਕਰ ਬਾਹਰਲਾ ਦਿੱਤਾ ਹੈ, ਆਪਾਂ ਵੀ ਲੈ ਲਵਾਂਗੇ ਦੂਜੇ ਚੱਪਲ ਦਿੱਤੀ ਸਟੀਲ ਵਾਲੀ, ਉਹ ਲੈ ਲਾਂਗੇ।
ਉਹ ਸਾਡਾ ਮੁੰਡਾ ਕੁੱਤੇ ਤੋਂ ਡਰੀ ਜਾਂਦਾ, ਦੇਖ ਲਓ। ਉਹ ਐਡਾ ਮੁੰਡਾ ਵੱਡਾ ਕੁੱਤੇ ਤੋਂ ਡਰੀ ਜਾਂਦਾ, ਲਾ ਲਓ।
ਕਰਾਂਗੇ।
ਆ ਲਓ ਹਿਸਾਬ ਦਾ।
ਹਾਂ,
ਤਿਆਰੀ 'ਚ ਬੈਠਾ।
ਗਰਮੀ ਬਹੁਤ ਆ।
ਗਨਮੈਨ ਹੈਗਾ ਕੋਈ ਫੌਜੀ?
ਕੀ ਕਰਨਾ?
ਅੰਕਲ ਨੂੰ ਚਾਹੀਦਾ।
ਕਿੱਥੇ ਰਖਾਉਣਾ?
ਰਖਾਊਗਾ ਕਿਤੇ।
ਡਿਊਟੀ ਤੇ?
ਆਹੋ।
ਫੌਜੀ ਲੱਭਦੇ ਹੀ ਨਹੀਂ, ਲੱਭਦੇ ਹੀ ਨਹੀਂ।
ਹੈਂ?
ਅਗਲੇ ਪਹਿਲੇ ਲਾ ਕੇ ਡਿਊਟੀਆਂ ਬੈਠੇ ਆ। ਮੁਸ਼ਕਲ ਨਾਲ।
ਡਰਾਈਵਰ ਹੈਗਾ ਬੰਦਾ ਕੋਈ?
ਡਰਾਈਵਰ ਵੀ ਪਤਾ ਨਹੀਂ, ਦੇਖਣਾ ਪੈਣਾ ਕੋਈ।
ਦੇਖ ਲਾ ਜੇ ਹੈਗਾ ਬੰਦੇ ਲਿੰਕ ਦਾ।
ਨਹੀਂ ਹੈਗੀ, ਪਰ ਇਹਦੀ ਜ਼ਬਾਨ ਹੈਗੀ ਆ।
ਬਾਥਰੂਮ ਜੇ ਦੀ ਬੋਤਲ, ਦਿਨ ਰਾਤ ਦਾਰੂ ਪੀਂਦਾ ਜੇ ਭਗਵੰਤ ਮਾਨ।
ਸਹੀ ਗੱਲ।
ਇਹ ਬੰਦਾ ਸਿਆਣਾ ਹੀ ਆ।
ਇਹ ਕਿੱਥੋਂ ਨਸ਼ਾ ਘੱਟ ਕਰ ਦੂਗਾ ਬਾਈ?
ਚੱਲ ਠੀਕ ਆ ਮਾ।
ਬਈ 70% ਸਾਡੀ ਸਰਕਾਰ ਨੂੰ ਕਮਾਈ ਨਸ਼ਿਆਂ ਤੋਂ ਆ ਜੀ, 70% ਕਮਾਈ ਆ।
ਆ ਇੱਕ ਬਿਸਕੁਟਾਂ ਦਾ ਪੈਕਟ ਦਿਓ ਜਿਹੜੇ ਇਹ ਖਾਂਦਾ।
ਸਾਲੇ ਨੂੰ ਜਿੱਤ ਦੀ ਵਿਆਹ ਦੀ ਪਈ ਸੀ, ਵਿਆਹ ਕਰ ਲਵਾਂ, ਕੋਈ ਨੋਟ ਸਾਂਭਣ ਵਾਲਾ ਚਾਹੀਦਾ ਪਿੱਛੇ।
ਕੇਕ ਦੇ ਦਿਓ।
ਹਲ।
ਸਾਲਿਆ ਤੂੰ ਬੁੱਢਾ ਹੋ ਗਿਆ ਵਾ, ਤੇਰੇ ਬਰਾਬਰ ਤੇਰੇ ਨਿਆਣੇ ਮੁੰਡਾ ਕੁੜੀ ਆ, ਤੂੰ ਕੁਛ ਤਾਂ ਲਿਹਾਜ਼ ਕਰ ਜੇ। ਲਿਹਾਜ਼ ਕੀ ਕਰਨੀ, ਅਗਲਾ ਕਹਿੰਦਾ ਪੈਸੇ ਇਕੱਠੇ ਕਰਨੇ, ਲਿਹਾਜ਼ ਨਹੀਂ ਕਰਨੀ ਮੈਂ।
ਆਂਟੀ, ਕੇਕ ਖਾਣਾ? ਕੇਕ ਕੇਕ ਖਾਣਾ?
ਉਹ ਤਾਂ ਭੱਜ ਗਏ ਕਹਿੰਦੇ ਸੀਗੇ ਪਿੱਛੇ ਜੇ, ਕਰੋੜ ਦਾ ਚੂਨਾ ਲਾ ਕੇ ਭੱਜ ਗਈ ਸੀ ਉਹ ਪਿੱਛੇ ਜੇ।
ਆਹੋ, ਲੈ ਲੈ ਕੇਕ। ਆਂਟੀ, ਕੇਕ ਦੇ ਦਿਓ ਇੱਕ।
ਆ ਜਿਹੜਾ ਇਲੈਕਸ਼ਨ ਤੋਂ ਪਹਿਲਾਂ ਚੰਨੀ ਖੜਾ ਕਰਤਾ ਸੀ ਇਹਨਾਂ ਨੇ, ਚੰਨੀ ਨੇ ਵੀ ਫਟਾਫਟ 3-4 ਕਰੋੜ ਇਕੱਠੇ ਕੀਤੇ, ਕਹਿੰਦਾ ਜੈ ਰਾਮ ਜੀ ਦੀ ਮੈਂ ਚੱਲਾਂ ਜੀ।
ਹਾਂ,
ਨਹੀਂ ਭਾਜੀ, ਚੰਨੀ ਤਾਂ ਫੇਰ ਵੀ ਕੰਮ ਮਾੜੇ ਮੋਟੇ ਕਰ
ਚੰਨੀ ਨੇ ਮਾੜਾ ਕੰਮ
ਚੰਨੀ ਫਿਰ
ਗਿਆ ਯਾਰ।
ਬੰਦਾ।
ਵੀ ਕੰਮ ਕਰ ਗਿਆ,
ਚੰਨੀ ਭਾਜੀ ਕੰਮ ਕਰ ਗਿਆ।
ਚੰਨੀ ਅਸਲ 'ਚ ਮਰਦ ਬੰਦਾ ਉਹੀ ਹੈ।
ਪਹਿਲਾਂ ਕਰ ਗਿਆ।
ਚੰਨੀ ਨੇ ਕੰਮ ਕੀਤਾ ਪਿੰਡਾਂ 'ਚ,
ਮੈਂ ਕਹਿੰਦਾ ਉਹਨੇ ਜਿੰਨੇ ਕੰਮ ਕੀਤੇ ਨਾ 3 ਮਹੀਨਿਆਂ ਵਿੱਚ, ਉਹਨੇ ਬੰਦਾ ਕੋਈ ਵੀ ਨਹੀਂ ਕਰ ਸਕਦਾ।
ਉਹਨੇ ਵੇਲੋ ਦਿੱਲੀ ਦੇ ਵਿੱਚ ਹਰੇਕ ਬਾਰੇ ਉਹ ਬੋਲਿਆ।
ਆ ਨੋ ਐਂਟਰੀ ਉਹਨੇ ਕਲਾਈ ਸੀ ਨਾ ਇੱਧਰ
ਅੰਕਲ, ਮੇਰੇ ਵੱਲ ਨੂੰ ਕਰ ਲੈ ਸਾਰੇ, ਮੈਨੂੰ ਕੁਛ ਨਹੀਂ ਪਤਾ ਕਿਹਨੇ ਕੀ।
ਤੇ ਚੰਨੀ ਨੇ ਕੰਮ ਕੀਤਾ ਪਿੰਡਾਂ 'ਚ, ਬਹੁਤ ਵਧੀਆ ਕੰਮ ਕੀਤਾ ਜੀ।
ਲੈ ਬਾਈ, ਓਏ
ਆਜੋ, ਉਹਨੇ ਆਪਣੇ ਸ਼ਹਿਰ 'ਚ ਵੀ ਕੰਮ ਕੀਤਾ, ਆਪਣੇ ਸ਼ਹਿਰ 'ਚ ਬਣਿਆ ਇਸ ਟਾਈਮ।
ਲੈ ਓਏ।
ਹੂੰ
ਏਦਾਂ ਨੀ ਗਾਣਾ, ਇਹਨੂੰ ਦੂਜੀ ਦਾ ਗਾਣਾ ਮੂੰਹ 'ਚ ਪਾਣਾ, ਉੱਪਰੋਂ ਮੂੰਹ 'ਚ ਪਾਣਾ ਪੈਣਾ,
ਪਹਿਲੀ ਥੋੜੀ ਲਿਆ ਵਾ ਯਾਰ, ਆਹ ਥੋੜੀ ਗੱਲ ਸਹੀ ਨਹੀਂ।
ਇੰਨੇ ਤਾਂ ਖਾਣਾ ਹੀ ਨਹੀਂ, ਨਹੀਂ ਖਾਣਾ।
ਉੱਪਰੋਂ ਮੂੰਹ 'ਚ ਪਾ ਦੇ।
ਉਧਰ ਆ ਦੋ ਸਾਈਡ ਤੇ ਆਪਣੇ ਆਪ ਖਾ, ਥੱਲੇ ਰੱਖ ਕੇ ਖਾਂਦਾ ਹੀ ਨਹੀਂ ਹੈ,
ਕੈਚ ਕਰਕੇ, ਕੈਚ ਕਰਕੇ ਦੇ ਨਾ, ਕੈਚ ਕਰਕੇ, ਕੈਚ ਕਰਕੇ। ਹਾਂ
ਏਦਾਂ
ਹੁਣ ਖਾ ਲੂਗਾ।
ਹਾਂ, ਕੈਚ ਕਰ ਲੈਂਦਾ ਯਾਰ, ਇੱਧਰ ਪਾਈ ਦਾ ਕੇਕ ਬਾਹਰੋਂ ਕੈਚ ਕਰ।
ਇਹ ਕਹਿੰਦਾ ਮੈਂ ਕਰਦਾ ਰਿਹਾ ਉਹ ਕੀ ਭਗਵੰਤ ਮਾਨ ਨਾਲ ਖੇਡਦਾ ਰਹਿਣਾ ਹੈ। ਆ ਦੇਖਿਆ,
ਭਗਵੰਤ ਮਾਨ ਦੀ ਗਰਮ ਕੁਲਫੀ ਕੱਢ ਕੇ ਦੇਖੋ, ਪੀਸ ਕਿੱਟ ਹੁਣੇ ਆ ਜਾਊਗੀ,
ਉਹਦੀ ਕੁਲਫੀ ਇਹੋ ਜਿਹੀ ਠੰਡੀ
ਹੂੰ
ਹੈਰਾਨ ਰਹਿ ਜਾਓਗੇ ਤੁਸੀਂ।
ਕਰਾਂਗੇ ਕਿ ਜਦੋਂ ਕੁਲਫੀ ਇਹੋ ਜਿਹੀ ਖੋਲਣੀ ਨਾ ਉਹਦੀ ਜਿੱਦਾਂ
ਉਹਨੂੰ ਇੱਥੇ ਉਹਨੂੰ ਨਾ ਸਹੀ ਜੇ
ਭਾਂਡਾ ਇੱਕ।
ਸਰਕਾਰਾਂ ਨੇ।
ਹੈਗਾ।
ਹਾਂ
ਦੱਸੀਏ, ਉਹਨੂੰ ਚਾਹੀਦਾ ਪਹਿਲਾਂ ਜਿਵੇਂ ਕਾਮੇਡੀ ਕਰਦਾ ਸੀ ਨਾ, ਤੂੰ
ਨਹੀਂ ਨਹੀਂ,
ਹਾਂ,
ਉਹੀ ਲਾਈਨ 'ਚ ਰਹਿ ਬਾਈ, ਤੈਨੂੰ ਮੰਤਰੀ ਗਿਰੀ ਦਾ ਪਤਾ ਹੀ ਨਹੀਂ।
ਨਹੀਂ ਪਤਾ, ਨਹੀਂ ਪਤਾ।
ਹਰ ਬੀਬੀਆਂ ਦੇ ਖਾਤੇ 'ਤੇ 1000 ਰੁਪਏ ਮਹੀਨਾ ਕਿੱਥੇ ਗਏ?
ਚਾय ਪੇ ਚਰਚਾ ਹੋ ਰਹੀ ਹੈ।
ਹਾਂ, ਮਾਂ ਦੇ ਸਿਰ 'ਚ ਗਿਆ ਜੇ, ਹਲੇ ਤੱਕ ਨਹੀਂ ਪਹੁੰਚਿਆ।
ਘਰ ਬੈਠੇ ਮਿਲੂ ਰਾਸ਼ਨ, ਇੱਥੇ ਤਾਂ ਰਾਸ਼ਨ ਆਂਦਾ, ਬਾਅਦ 'ਚ ਲੜਾਈ ਪਹਿਲਾਂ ਕਰਨੀ ਪੈਂਦੀ ਡਿਪੂ ਵਾਲੇ ਨਾਲ ਜਾ ਕੇ।
ਆਹੋ,
ਨਹੀਂ, ਉਹਨਾਂ ਨੇ ਤੁਹਾਡੇ ਘਰ ਘਰ ਰਾਸ਼ਨ ਮੁੱਕ ਕਿਤੇ ਵੀ ਨਹੀਂ ਵਰਤਿਆ।
ਸਹੀ ਗੱਲ ਆ।
ਡਿਪੂ ਵਾਲੇ ਵੀ ਗਾਹਾਂ ਇੰਨੇ ਚੁਸਤ ਆ ਬਾਈ, 10-12 ਕਾਰਡ ਆਪਣੇ ਬੰਦਿਆਂ ਦੇ ਫੜ ਲੈਂਦੇ ਆ, ਸਾਲੇ ਲੈਣ ਵਾਲੇ ਬਈ ਲੱਗੇ ਲੱਗੇ ਰਹੋ।
ਉਹ ਭਾਜੀ ਨਾਂ ਹੀ ਕੱਟੇ ਹੋਏ ਵਿੱਚੋਂ ਬੰਦਿਆਂ ਦੇ, ਉਹ ਸਾਡੇ ਪਰਿਵਾਰ ਦੇ ਸਾਰਿਆਂ ਦੇ ਨਾਂ ਆ। ਮਿਲਦੀ ਕਿੰਨਿਆਂ ਨੂੰ? ਦੋ ਜਣਿਆਂ ਨੂੰ ਕਣਕ।
ਮੈਂ ਭਾਈ ਤੁਸੀਂ ਮੰਨੋਗੇ ਨਹੀਂ, ਸਾਡੇ ਮਹੱਲੇ ਨਾ ਭਾਜੀ 1 ਵਜੇ ਤੱਕ ਰਾਤੀ ਕਣਕ ਵੰਡੀ ਹੈ। ਮੈਂ ਕਿਹਾ ਕਿਹੜੇ ਰੂਲ 'ਚ ਲਿਖਿਆ ਰਾਤੀ 1 ਵਜੇ ਤੱਕ ਕਣਕ ਵੰਡਣੀ? ਮੈਂ ਕਿਹਾ ਚੋਰ ਬਜ਼ਾਰੀ ਹੋ ਰਹੀ ਹੈ ਸਾਲੀ ਰਾਤੀ 1 ਵਜੇ। ਮੈਂ ਕਿਹਾ ਕਿਹੜਾ ਡਿਪੂ ਵਾਲਾ 1-1 ਵਜੇ ਬਾਈ ਕਣਕ ਵੰਡੂਗਾ ਦੱਸ?
1 ਵਜੇ
ਚੋਰ ਹੋਊਗਾ ਉਹੀ ਵੰਡੂ 1 ਵਜੇ ਰਾਤੀ
ਸਹੀ ਗੱਲ ਆ।
ਰਾਤ ਦਾ ਕੋਈ ਕੰਮ ਹੀ ਹੈ ਨਹੀਂਗਾ।
ਕਣਕ, ਰਾਤੀ ਹੋਵੇ ਬਈ, ਦੁਪਹਿਰੇ ਹੋਵੇ ਤਾਂ ਮੰਨ ਵੀ ਲਈਏ।
ਆਂਟੀ, ਚਾਹ ਬਹੁਤ ਸਵਾਦ ਆ।
ਦੂਜਾ ਪੈਸੇ ਦੇ, ਇਹਦੇ ਨਾਲ ਦੇ ਦੇ ਦੇ, ਇਹਦੇ ਤੇ ਹੈ ਹੀ ਨਹੀਂ ਕੁਝ ਵੀ।
ਦਿਖਦਾ।
ਪਤਾ ਨਹੀਂ।
ਉਹ ਤੇ ਭਗਵੰਤ ਮਾਨ ਦੀ ਰਾਜ ਦੇ ਨਾਲ ਪੈਸੇ।
ਜਿਹੜਾ ਕਹਿੰਦਾ ਸੀ ਹਜ਼ਾਰ ਹਜ਼ਾਰ ਰੁਪਏ ਬੁੜੀਆਂ ਨੂੰ ਦੇਣਾ, ਉਹ ਕਿੱਥੇ ਆ?
ਉਹ ਆਊਗਾ ਪਤਾ ਕਦੋਂ? ਜਦੋਂ ਮਾਨ ਦੇ ਇਲੈਕਸ਼ਨ ਨੂੰ 1 ਸਾਲ ਰਹਿ ਜਾਊਗਾ ਨਾ, ਫਿਰ ਇਹਨੇ ਪਾਣੀ ਸ਼ੁਰੂ ਕਰਨੀ, ਦੁਬਾਰਾ ਵੋਟਾਂ ਵੀ ਤਾਂ ਲੈਣੀ ਆ, ਕਿਸ
ਉਦੋਂ ਆਊਗਾ।
ਹੁਣ ਨਹੀਂ ਮਿਲਣੀਆਂ।
ਹਿਸਾਬ ਨਾਲ ਲੈਣੀ ਆ ਨੇ?
ਆ 10,000 ਦਾ ਜਿਹੜਾ ਬੀਮਾ ਕੀਤਾ ਉਹ ਵੀ ਤਾਂ ਹੁਣ ਉਹੀ ਆ।
ਤੈਨੂੰ ਕੌਣ ਦੇ ਗਿਆ?
ਹੈਗਾ ਮੋਦੀ ਦਾ ਉਹ। ਹਾਂਜੀ ਹਾਂਜੀ ਹਾਂ।
ਅੱਛਾ, ਉਹ ਸੈਂਟਰ ਦਾ।
ਬਾਈ ਘਰ ਬੈਠੇ ਰਾਸ਼ਨ ਮਿਲੂਗਾ। ਭਗਵੰਤ ਮਾਨ ਦੀ ਗੱਡੀ ਸ਼ੋਅ ਕਰਦੀ ਸੀ, ਉਹ ਸ਼ੋਅ ਕੀ ਸਾਲਾ ਇੱਕ ਵੀ ਪਿੰਡਾਂ 'ਚ ਨਹੀਂ ਗਿਆ ਰਾਸ਼ਨ, ਇੱਕ ਵੀ ਪਿੰਡ ਦੀ ਬੀਬੀ ਨੂੰ ਰਾਸ਼ਨ ਨਹੀਂ ਮਿਲਿਆ ਜੀ।
20 ਰੁਪਏ ਆ, ਤੂੰ ਤੈਨੂੰ ਦੱਸ ਦਿੱਤੇ ਆ ਭੁਲੇਖੇ ਨਾਲ 20 ਰੁਪਏ ਆ ਲਿਖਿਆ ਆ।
ਉਹ ਵੀ ਜਿਸ ਟਾਈਮ ਸਾਲ ਰਹਿ ਜਾਊਗਾ ਨਾ, ਫਿਰ ਐਨੇ ਬਾਈ ਸਰਕਾਰੀ ਖਾਤੇ 'ਚੋਂ
20 ਰੁਪਏ ਲਿਖ ਕਿੰਨੇ ਕਿੰਨੇ ਛੱਡ ਰਹੀ ਹੈ, 20 ਦਿਖਾ ਦਾਂ।
ਇਹਦੀ ਜਿਹੜੀ
ਪੰਜਾਬ
ਲਿਖੇ ਹੋਏ।
ਗਰਮ ਗਰਮ ਹੈ ਭਾਜੀ, ਇਹਦੀ ਜਿਹੜੀ ਗਰਮ ਕੁਲਫੀ ਦਾ ਟੀਕਾ ਜਿੱਦਣ ਕੱਢਿਆ ਨਾ ਕਿ ਸਰਦਾਰ ਨੇ ਕੱਢੀ
ਦੇ ਖਾਤੇ 'ਚੋਂ ਪੈਸਾ ਲਾ ਕੇ ਵੰਡੀ
ਉਹ ਆ ਲੱਗ ਗਿਆ ਵਾ ਦਾਗ ਚ ਲੱਗੇ, ਹੋਰ ਕੋਈ ਨਹੀਂ, ਵੈਸੇ 20 ਰੁਪਏ ਆ।
ਹਕੀਕਤ ਆ। ਤੁਸੀਂ ਦੇਖ ਲਿਓ, ਇਹ ਜਿਹਨੇ ਨਜਾਇਜ਼ ਕੰਮ ਕਰ ਰਿਹਾ ਨਾ,
ਆ ਮੁੰਡੇ ਦਾ ਆ ਮੁੰਡੇ ਦੇਖੀ 20 ਰੁਪਏ ਨਾ।
ਦੱਸ
ਅੰਮ੍ਰਿਤਪਾਲ ਜਿਹੜਾ ਇਹਦੀ ਭੈਣ ਫੜੀ ਕੇ
ਆ ਇਹ 20 ਆ ਯਾਰ, ਕੀ ਹੋ
ਆ ਉਧਰ ਦਿਖਾਓ,
ਲੈ ਗਿਆ ਸੀ,
ਹਾਂ,
ਜੀ, ਆ ਜ਼ੀਰੋ ਸਾਫ਼ ਦਿਖਦੀ ਆ ਜੀ, ਇੱਕ
ਉਹਨੇ ਨਜਾਇਜ਼ ਫਸਾਇਆ ਹੋਇਆ।
ਲਿਆਓ ਦਿਖਾਓ।
ਤੇ ਜ਼ੀਰੋ
ਅੱਛਾ,
ਉਹਦੀਆਂ ਤੁਸੀਂ ਅੱਜ ਵੀਡੀਓ ਦੇਖੋ, ਉਹਦੀਆਂ ਇੰਨੇ ਭਲੇ ਦੇ ਕੰਮ ਕੀਤੇ ਹੋਏ ਉਸ ਸ਼ਖਸ ਨੇ।
ਸਾਫ਼ ਦਿਖਦੀ 10 ਰੁਪਏ ਜੀ।
ਬਾਈ ਕੰਪਿਊਟਰ ਨਾਲ ਮੈਂ ਤੁਹਾਨੂੰ ਸਰਦਾਰ ਹੁਣੇ ਬਣਾ ਦਿੰਦਾ,
ਆਹੋ ਇਹ ਤਾਂ ਹੈ।
5 ਤੋਂ 10 ਲੱਖ ਰੁਪਏ ਦਾ ਬੀਮਾ ਕਰਤਾ ਆਯੁਸ਼ਮਾਨ ਕਾਰਡ ਦਾ, ਸਾਲਾ ਚੱਲਦਾ ਕਿਤੇ ਵੀ ਨਹੀਂ, ਚੱਲਦਾ ਸਾਲਾ ਕਿਤੇ ਵੀ ਨਹੀਂ।
ਹੁਣੇ ਤੁਹਾਡੇ ਮੈਂ ਪੱਗ ਵੀ ਬੰਨ ਦਿੰਦਾ। ਇਹਨਾਂ ਨੇ ਉਹ ਦਿਖਾਤਾ ਜੀ, ਸ਼ੇਪਾਂ ਕਰ ਰਿਹਾ ਜੀ, ਬਾਲ ਕੱਟ ਰਿਹਾ ਜੀ। ਇਸੇ ਮੋਬਾਈਲ ਤੇ ਤੁਹਾਡੀ ਹੁਣੇ ਵੀਡੀਓ ਬਣ ਜੂ।
ਮੈਂ ਕਿਹਾ ਕੀ ਫਾਇਦਾ ਇਸੇ ਕਾਰਡ ਦਾ ਜਿਹੜਾ ਚੱਲੇ ਹੀ ਨਾ ਸਾਲਾ।
ਆ ਜਿਹੜੇ ਹੁਣ ਹਸਪਤਾਲ ਖੋਲੇ ਵਾ, ਉਹਦੇ ਰਾਤ ਸ਼ਾਮ ਦੇ 5 ਵੱਜ ਜਾਂਦੇ ਆ, ਸ਼ਾਮ ਨੂੰ ਡਾਲਰ ਦੀਆਂ ਗੋਲੀਆਂ ਦੇ ਕੇ ਤੋੜ ਦਿੰਦੇ ਆ ਉਹਨਾਂ ਨੂੰ।
ਹਾਂ, ਜਾਂ ਮੈਂ ਹੁਣ ਤੋਂ ਹੀ ਮੈਨੂੰ ਮੋਨਾ ਬਣਾ ਦਿਓ, ਹੁਣੇ ਬਣਾ ਸਕਦੇ ਹਾਂ
ਹਾਂ,
ਹਾਂ, ਘਰ ਵਾਲੇ ਗਾਲਾਂ ਕੱਢ ਕੇ ਆਈ ਉਹਨੂੰ।
ਆਹੋ ਇਹ ਤਾਂ ਹੈ। ਉਹ ਫੋਨ ਨਾਲ ਹਰ ਕੁਝ ਹੋ ਜਾਂਦਾ ਅੰਕਲ, AI ਆ ਗਿਆ ਹੁਣ ਤਾਂ।
ਇਹ ਜਿਹੜਾ ਔਖਾ ਸੌਖਾ ਐਨੀ ਮਹਿੰਗਾਈ 'ਚ ਟਾਈਮ ਕੱਢ
ਹੋਰ ਕੋਈ ਮੇਰੇ ਵੀਰ ਗੱਲ ਆ?
ਗਰਮੀ ਬਹੁਤ ਆ ਮਿੱਤਰੋ।
ਕੇ ਜਾ ਰਿਹਾ, ਪੈਸੇ ਲਾ ਕੇ
ਆਈ ਬਾਈ
ਪੱਖੀ ਕਿੱਥੇ ਗਈ ਮੇਰੀ?
ਜਾ ਰਿਹਾ, ਉਹਨੂੰ ਤਾਂ ਵੱਟ ਚੜਨਾ ਹੀ ਆ, ਫਿਰ ਵੱਟ ਤਾਂ ਚੜਨਾ ਹੀ ਆ।
ਲੈ ਲਓ।
ਉਹਨੇ ਦੇਖੋ ਬੈਠਾ ਹੈ।
ਕਿ ਇੱਕ ਤਾਂ ਦਿਹਾੜੀ ਟੁੱਟੀ, ਉੱਪਰੋਂ ਪੈਸੇ ਖਰਚ ਹੋ ਰਹੇ ਆ ਜੇਬ ਤੋਂ।
ਅਜੇ ਕਹਿੰਦੀ ਡਾਲਰ ਦੀਆਂ ਗੋਲੀਆਂ ਮੈਂ ਘਰੇ ਲੈ ਲੂੰ, ਜਿੱਥੇ ਮਰਜ਼ੀ ਲੈ ਲੂੰਗੀ ਬੁਖਾਰ ਦੀਆਂ।
ਉਹ ਭਾਈ ਮੈਨੂੰ ਚਾਹ ਪਿਲਾ ਦਿਓ, ਮੈਂ ਜਾਵਾਂ, ਮੈਂ ਗੈਸ ਪਵਾਉਣੀ ਜਾ ਕੇ।
ਬੁਖਾਰ ਆ
ਸਾਡੇ ਉੱਥੇ ਸਰਕਾਰੀ ਹਸਪੀਟਲ ਤੇ ਲਿਖਿਆ ਸਾਫ਼,
ਹਾਂ ਬਾਈ
ਕਿੱਥੇ ਰਾਤ ਨੂੰ ਆਣੀ ਗੱਡੀ ਕਿੱਥੇ ਆ?
ਜਿਹੜੀ ਕਿਹੜੀ ਕੋਈ ਵੀ ਦਵਾਈ ਡਾਕਟਰ ਤੁਹਾਨੂੰ ਬਾਹਰੋਂ ਲਿਖਦਾ ਵਾ ਨਾ, ਨਾਲ ਹੀ ਕੰਪਲੇਂਟ ਕਰੋ।
ਛੱਡੋ ਭਾਈ, ਆਟੋ ਆਪਣੀ
ਉੱਥੇ ਨੰਬਰ ਵੀ ਦਿੱਤਾ, ਕੰਪਲੇਂਟ ਨੰਬਰ, ਕਿ ਕਿਉਂ ਨਹੀਂ ਰੱਖੀ ਦਵਾਈ, ਕਿਉਂ ਨਹੀਂ ਦਿੱਤੀ, ਕਿਉਂ ਬਾਹਰੋਂ ਲਿਖੀ।
ਆ ਸੁਣ ਜੀ, ਪਰ ਮਾਲਕ ਨੇ
ਉਹ ਐਵੇਂ ਸਾਰੇ
ਚੁੱਲ੍ਹੇ ਦੀ ਚਾਹ ਚੁੱਲ੍ਹੇ ਦੀ ਹੁੰਦੀ ਆ,
ਉਹ ਮੈਂ ਕਿਹਾ ਸਾਲੇ ਪਹਿਲੇ ਹੀ ਸੜੇ
ਡਰਾਮਾ ਕਰਦੇ ਆ।
ਭਾਜੀ ਜਿਹੜੀ ਅੱਗ ਤੇ ਬਣਨੀ ਨਾ, ਅੱਗ ਤੇ ਚਾਹ
ਹੋਏ ਆ, ਮੈਂ ਕਿਹਾ ਅੰਦਰ ਬਾਹਰ ਵਾਲੇ ਪਹਿਲੇ ਹੀ ਰਾਜਾ
ਅੱਗ ਤੇ ਚਾਹ ਵਧੀਆ ਬਣਦੀ ਆ।
ਹਾਂਜੀ, ਚਾਹ ਦਾ ਮਜ਼ਾ ਆ ਗਿਆ। ਕਿੰਨੇ ਪੈਸੇ?
ਓਏ ਆਵੇ ਮੇਰੇ ਤੋਂ ਹੈਗੇ ਖੁੱਲੇ, ਇੱਕ ਮਿੰਟ ਰੁਕੀ।
ਉਹ ਨਹੀਂ ਖੁੱਲੇ ਆ।
ਓਏ ਕਿੰਨੇ ਆਂਟੀ?
ਇੱਕ ਕੇਕ, ਇੱਕ ਭੁਜੀਆ ਸੀ।
ਹਾਂਜੀ, ਇੱਕ ਕੇਕ ਆ, ਇੱਕ ਭੁਜੀਆ ਲਿਆ, ਤਿੰਨ ਕੱਪ ਚਾਹ ਦੇ,
ਆਪਾਂ 5 ਲੱਖ 10 ਵਾਲਾ ਦੇਖ ਲਿਓ, ਉਹ ਸਾਹਮਣੇ 5 ਲੱਖ ਹੋਏ।
ਤਿੰਨ ਕੱਪ ਚਾਹ ਦੇ। ਓਹੋ, ਰਾਤੀ ਜਗ੍ਹਾ ਪੈ ਗਈ ਫਿਰ।
ਆ ਲਾ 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 ਨੋਟ ਨੋਟ ਚੱਲੂਗਾ।
ਚਾਹ ਦਾ ਮਜ਼ਾ ਆ ਗਿਆ ਮਿੱਤਰੋ,
ਉਹ ਕਿੱਥੇ ਚੱਲੀਆਂ, ਬਹਿ ਜਾ।
ਉਹ ਕਹਿਣਾ ਨਹੀਂ ਟਾਈਮ।
ਨਾਮ
ਲੁੱਟਣ ਵਾਲੇ ਆ।
ਹਾਂ, ਤੂੰ ਕਹਿੰਦੇ ਆ।
ਲੈ,
ਮਾਤਾ 20 ਦਾ ਨੋਟ
ਚਾਹ ਬਹੁਤ ਸਵਾਦ।
ਮੈਂ ਤਾਂ ਭਰਾਵਾ, ਮੈਂ ਸਵੇਰ ਦੇ 7 ਵਜੇ ਨਿਕਲਿਆ, ਹੁਣ ਬੈਠਾ।
ਦਿੱਤਾ ਸੀ ਨਾ ਮੈਂ, ਆਪਣੇ ਪੈਸੇ ਪੂਰੇ ਹੋ ਗਏ, ਠੀਕ ਆ?
ਪੰਜ ਮੇਰੇ ਕੋਲ ਖੁੱਲੇ ਹੋਇਆ ਵੀ ਨਹੀਂ।
ਕੋਈ ਨਾ ਪੰਜ।
ਇਹ ਮਿੱਤਰੋ ਬੱਕਰਾ ਵੀ ਅਸੀਂ ਘਰੇ ਆ ਕੇ ਨਾ ਤਿਆਰ ਕਰ ਲਿਆ ਸੀਗਾ। ਆ ਲਓ, ਆ ਮੁੰਡਾ ਸਾਡਾ ਇੱਕ ਵੈਸ਼ਨੂੰ ਆ ਤੇ ਇਹਦੇ ਵਾਸਤੇ ਅਸੀਂ ਪਨੀਰ ਬਣਾ ਦਿੱਤਾ ਸੀਗਾ ਮੁੰਡੇ ਨੂੰ, ਤੇ ਰੈਡੀ ਆ, ਖਾਣ ਲੱਗੇ ਆ। ਦੱਸਦੇ ਤੁਹਾਨੂੰ ਕਿੱਦਾਂ ਦਾ ਬਣਿਆ।
ਦੱਸਦੇ ਆ।